ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nidar Punjabi Media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਪੰਜਾਬ ਦੇ ਪਾਣੀਆਂ ਤੇ ਮਾਨ ਸਰਕਾਰ ਨੂੰ ਹਾਈ ਕੋਰਟ ਤੋਂ ਲੱਗਿਆ ਝਟਕਾ, ਕੋਰਟ ਨੇ ਰਿਪੋਰਟ ਨੂੰ ਦਿੱਤੀ ਨਾਮਨਜ਼ੂਰੀ। ਪੰਜਾਬ 'ਚ ਮੌਨਸੂਨ ਹੋਇਆ ਮੁੜ ਐਕਟਿਵ, ਅੱਜ ਭਾਰੀ ਮੀਂਹ ਪੈਣ ਦੀ ਚੇਤਾਵਨੀ, 24 ਘੰਟਿਆਂ 'ਚ ਪੰਜਾਬ 'ਚ ਪਵੇਗਾ ਢੁੱਕਵਾਂ ਮੀਂਹ। ਜਲੰਧਰ 'ਚ ਹੋਏ ਕਤਲ ਮਾਮਲੇ 'ਚ ਹੋਇਆ ਵੱਡਾ ਖੁਲਾਸਾ, ਦੋਸਤ ਦਾ ਮਹਿੰਗਾ ਫੋਨ ਹਾਸਲ ਕਰਨ ਲਈ ਕੀਤਾ ਸੀ ਕਤਲ। ਸੀਐਮ ਮਾਨ ਪਹੁੰਚੇ ਮੁੰਬਈ, ਪੰਜਾਬ ਨਿਵੇਸ਼ ਵਧਾਉਣ ਲਈ ਉਦਯੋਗ ਜਗਤ ਦੇ ਵੱਡੀ ਹਸਤੀਆਂ ਨਾਲ ਕਰਨਗੇ ਮੁਲਾਕਾਤ। Sukhdev Singh Dhindsa ਨੇ ਦਿੱਤਾ ਬਿਆਨ, ਅਕਾਲੀ ਦਲ ਆਪਣੇ ਅਕਾਲੀ ਸੁਧਾਰ ਲਹਿਰ ਮਿਸ਼ਨ 'ਚ ਜਲਦ ਹੋਵੇਗੀ ਸਫਲ। ਕੰਗਨਾ ਦੀ ਆ ਰਹੀ ਨਵੀਂ ਫਿਲਮ ਬਣੀ ਹੈ ਵਿਵਾਦਾਂ ਦਾ ਕਾਰਨ, ਪੰਜਾਬ ਭਾਜਪਾ ਦੇ ਆਗੂ ਫਿਲਮ ਦੇ ਹੋਏ ਖਿਲਾਫ। ਕਟਾਰੂਚੱਕ ਨੇ ਦਿੱਤਾ ਬਿਆਨ, ਧਾਰ ਬਲਾਕ ਦੇ ਜੰਗਲਾਂ 'ਚ 5 ਲੱਖ ਬੀਜਾਂ ਦਾ ਡਰੋਨ ਨਾਲ ਕੀਤਾ ਜਾਵੇਗਾ ਛਿੜਕਾਅ। ਭਾਜਪਾ ਵੱਲੋਂ ਹੁਣ ravneet bittu ਨੂੰ ਸੂਬੇ ਤਹਿਤ ਰਾਜ ਸਭਾ 'ਚ ਭੇਜਣ ਦੀ ਕੀਤੀ ਜਾ ਰਹੀ ਹੈ ਤਿਆਰੀ। ਸੁਪਰੀਮ ਕੋਰਟ ਦੇ ਆਏ SC/ST reservation ਫੈਸਲੇ ਤੇ ਅੱਜ ਭਾਰਤ ਬੰਦ ਦਾ ਕੀਤਾ ਗਿਆ ਐਲਾਨ। ਹੁਣ ਐਮਪੀ ਅੰਮ੍ਰਿਤਪਾਲ ਦੇ ਮਗਰ ਪੈ ਗਏ sukhbir badal, ਐਮਪੀ amritpal singh ਦੀ ਰਿਹਾਈ ਦੀ ਮੰਗ ਤੇ ਚੁੱਕੇ ਸਵਾਲ। ਰੂਸ ਨੇ ਕੀਤਾ ਦਾਅਵਾ, ਮੋਦੀ ਸਰਕਾਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਅਮਰੀਕਾ। Bhagwant Mann ਨੇ ਦਿੱਤਾ ਬਿਆਨ, ਜਲਦ ਹੀ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਆਉਣਗੇ ਬਾਹਰ। ਪੈਸਿਆਂ ਨੂੰ ਲੈ ਕੇ ਨਗਰ ਨਿਗਮ ਮੁਲਾਜ਼ਮ ਦਾ ਕੀਤਾ ਕਤਲ, ਸਾਥੀ ਬੁਰੀ ਤਰ੍ਹਾਂ ਹੋਇਆ ਜ਼ਖਮੀ। ਦਿਨੋ ਦਿਨ ਵਧਦਾ ਜਾ ਰਿਹਾ ਲੁਟੇਰਿਆਂ ਦਾ ਹੌਸਲਾ, ਪੁਲਿਸ ਚੌਂਕੀ ਤੋਂ ਕੁਝ ਕਦਮ ਦੂਰੀ ਤੇ ਔਰਤ ਦੀ ਖੋਹ ਕੇ ਲੈ ਗਏ ਸੋਨੇ ਦੀ ਚੈਨ। ਦੁੱਗਰੀ ਇਲਾਕੇ 'ਚ ਪਾਵਰਕੌਮ ਦੀ ਵੱਡੀ ਕਾਰਵਾਈ, ਸਿੱਧੀ ਕੁੰਡੀ ਤੇ 45 ਓਵਰਲੋਡ ਬਿਜਲੀ ਦੇ ਪ੍ਰੋਜੈਕਟ ਸ਼ਰੇਆਮ ਫੜੇ। ਪਤੀ ਦਾ ਕਤਲ ਕਰਕੇ ਹੋਈ ਫਰਾਰ ਔਰਤ ਨੂੰ ਗੁਰਦਾਸਪੁਰ ਤੋਂ ਕੀਤਾ ਪੁਲਿਸ ਨੇ ਕਾਬੂ। ਕਾਂਗਰਸੀ ਐਮਪੀ ਗੁਰਜੀਤ ਔਜਲਾ ਨੇ ਅੰਮ੍ਰਿਤਸਰ ਨਗਰ ਨਿਗਮ ਅਧਿਕਾਰੀਆਂ ਦੀ ਲਾਈ ਕਲਾਸ, ਅਧਿਕਾਰੀਆਂ ਨੂੰ ਦਿੱਤੀ ਕੁਝ ਖਾਸ ਸਲਾਹ।
ਬੱਚਿਆਂ ਦੀ ਲੜਾਈ ਨੂੰ ਲੈ ਕੇ ਚੱਲੀਆਂ ਤਾਬੜਤੋੜ ਗੋਲੀਆਂ, ਮਾਂ ਦੀ ਹੋਈ ਮੌਤ, ਬੱਚੀ ਹੋਈ ਜ਼ਖਮੀ। ਤਿੰਨ ਭੈਣਾਂ ਦੇ ਇਕਲੌਤੇ ਭਰਾ ਦੀ ਨਸ਼ੇ ਦੇ ਓਵਰਡੋਜ਼ ਨਾਲ ਹੋਈ ਮੌਤ, ਪਰਿਵਾਰ 'ਚ ਸ਼ੋਕ ਦਾ ਮਾਹੌਲ। ਬਲਦੇਵ ਸਿੰਘ ਨੇ ਦਿੱਤਾ ਬਿਆਨ, ਮਾਨ ਸਰਕਾਰ 2025 ਤੱਕ ਸੜਕ ਹਾਦਸਿਆਂ ਵਿੱਚ 50% ਘਟਾਉਣ ਦੇ ਵਿੱਚ ਚੰਗੀ ਕਾਰਗੁਜ਼ਾਰੀ ਕਰ ਰਹੀ ਹੈ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ ਨਿਡਰ ਪੰਜਾਬੀ ਮੀਡੀਆ। ਹੁਣ ਦਿਓ ਇਜਾਜ਼ਤ, ਧੰਨਵਾਦ।